ਇਹ ਸਾਥ ਤੇਰਾ। ਤਲਵਾਰ ਦੀ ਤਿੱਖੀ ਧਾਰ ਜਿਹਾ ਇਹ ਸਾਥ ਤੇਰਾ। ਜਿਸ 'ਤੇ ਤੁਰਨਾ ਮੈਂ ਬਿਨ ਡਿੱਗਿਆਂ, ਕੱਸ ਕੇ ਬੰਨ੍ਹੀ ਉਸ ਤਾਰ ਜਿਹਾ ਇਹ ਸਾਥ ਤੇਰਾ। ਫੁੱਲਾਂ 'ਤੇ ਪਈ ਤਰੇਲ ਜਿਹਾ ਇਹ ਥੋੜ ਚਿਰਾ, ਕਦੇ ਲੱਗਦਾ ਕੱਚੇ ਧਾਗੇ ਦੀ ਕੋਈ ਗੁੰਝਲ ਹੈ, ਜਿਸ ਦਾ ਨਾ ਲੱਭੇ ਕੋਈ ਸਿਰਾ ਇਹ ਸਾਥ ਤੇਰਾ। ਪਥਰੀਲੇ ਕੰਡਿਆਲੇ ਰਾਹੀ ਬਣ ਕੇ ਇੱਕ ਮਖਮਲ ਦੀ ਚਾਦਰ ਇਹ ਵਿਛ ਜਾਵੇ, ਤੇਰੇ ਹੁੰਦਿਆਂ ਦੁੱਖਾਂ ਦਰਦਾਂ ਦਾ ਭਾਰ ਵੀ ਕਿਧਰੇ ਗੁੰਮ ਜਾਵੇ। ਤਪਦੇ ਥਲ ਵਿੱਚ ਇੱਕ ਕਣੀ ਜਿਹਾ, ਕਿਸੇ ਜ਼ਹਿਰ ਚੂਸਦੀ ਮਣੀ ਜਿਹਾ ਇਹ ਸਾਥ ਤੇਰਾ, ਇਹ ਸਾਥ ਤੇਰਾ।